ਭਾਈ ਆਹ ਵੇਖੋ, ਸਾਨੂੰ ਕੁੱਤੇ ਬਹੁਤ ਕੀ ਘੇਰੇ ਬੜਾ ਹੁਣ ਦੁੱਖ ਦਿੰਦੇ ਆ ਕੁੱਤੇ, ਨਾਲ ਨਾਲ ਜਿਹੜੇ ਰਾਹ ਦੇ ਰਾਹੀ ਜਾਂਦੇ ਨੂੰ ਬਹੁਤ ਦੁੱਖ ਦਿੰਦੇ ਆ। ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕੋਈ ਹੱਲ ਕੀਤਾ ਜਾਵੇ। ਜਿਹਨੇ ਰਾਹੀ ਇਹਨਾਂ ਨੂੰ ਬਹੁਤ ਯਾਰ ਸੱਟ ਫੇਟ ਮਾਰ ਸਕਦਾ ਮੋਟਰਸਾਈਕਲ ਵਾਲੇ ਵੀਰ।
ਆ ਜੀ ਪੰਜਾਹ ਕੁੱਤੇ ਆ ਜੀ ਆਪ ਪਾਸੇ ਸੇ ਫਿਰਦੇ ਤੁਰੇ। ਉਹ ਪੰਪ ਨਹੀਂ ਦਿਖਾਉਣਾ ਆਪਾਂ। ਪੰਪ ਦਿਖਾ।
ਰੂੜੀ ਚੱਕਣੀ ਚਾਹੀਦਾ। ਸਾਡੇ ਘਰ ਬਹੁਤਾ ਦਸ ਬਾਰਾਂ ਘਰ ਆ, ਆਹ ਸਾਰੇ ਲੋਕ ਖੜੇ ਆ। ਮੇਰੀ ਲੱਤ ਦੀ ਪਾੜਤੀ ਕੁੱਤੇ ਨੇ, ਇਲਾਜ ਹੀ ਕਰਾ ਰਹੇ ਆ ਮੇਰਾ। ਮੇਰੀ ਇਹ ਬੇਨਤੀ ਆ, ਇਹ ਚੱਕਣੀ ਚਾਹੀਦੀ ਆ, ਬਹੁਤ ਗੱਲ ਸੁਣਨੀ ਚਾਹੀਦੀ ਹੈ ਸਾਡੀ।
ਇੱਕ ਇੱਕ ਜੀ ਚਾਰ ਪਾਸੇ ਨਾ ਦਸ ਪੰਦਰਾਂ ਘਰ ਆ ਕੋਲੇ ਤੇ ਨਾਲੇ ਪੈਟਰੋਲ ਪੰਪ ਆ, ਤੇ ਇਹ ਮੇਨ ਰੋਡ ਬਹੁਤ ਜ਼ਿਆਦਾ ਮੇਨ ਰੋਡ।
ਕਿਆ ਬਹੁਤ ਔਖਾ ਜੀ ਇੱਥੇ ਲੰਘਣਾ, ਸਾਡੇ ਜਵਾਕਾਂ ਦੀਆਂ ਨੇ ਲੱਤਾਂ ਫੜੀ ਦੀਆਂ ਤੇ ਹੋਰ ਵੀ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ। ਇਹ ਸਰਕਾਰ ਨੂੰ ਬੇਨਤੀ ਸਾਡੀ ਹੋਣੀ ਚਾਹੀਦੀ।
ਸਾਰੇ ਬੰਦੇ ਦਿਖਾ ਦੇ, ਬੰਦੇ ਦਿਖਾ ਦੇ। ਤੇ ਇਹ ਬਜ਼ੁਰਗ ਦਾ ਬਹੁਤ ਔਖਾ ਹੈਗਾ ਵਿਚਾਰਾ, ਹੁਣ ਸਕੂਟੀ ਤੇ ਬੈਠਾ।
ਆ ਕੁੱਤਿਆਂ ਦੀ ਵੀ ਖਿੱਚਦੀ ਆ ਦੇ ਕੁੱਤਾ
ਆ ਦੇ ਕੁੱਤੇ ਆ ਗਿਆ ਕੁੱਤਾ, ਹਲਕੇ ਵੀ ਕੁੱਤੇ ਆ ਵਿੱਚ, ਹਲਕੇ ਵੀ।
ਆ ਕੁੱਤੇ ਦੀ ਖਿੱਚ ਲੈ, ਹਲਕੇ ਦੇ ਕੁੱਤੇ ਦੀ ਫੜ
ਇਹ ਮਾਸ ਵਾਲੇ ਕੁੱਤੇ ਬਹੁਤ ਤੰਗ ਕਰਦੇ ਸਾਨੂੰ। ਪੰਦਰਾਂ ਘਰਾਂ ਘਰਾਂ ਦੇ ਵਿੱਚ ਵੜ ਜਾਂਦੇ ਜਾ ਕੇ।
ਬੱਚੇ ਜਾਂਦੇ ਆ, ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਆ। ਅੱਜ ਸਾਡੇ ਅ, ਪਿੱਛੇ ਜੀ ਇੱਕ ਘਟਨਾ ਹੋ ਗਈ ਸੀ। ਆ ਮੇਨ ਸੜਕ ਤੇ ਇੱਕ ਗੁਰੂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਥੇ ਵਿਚਾਰੇ ਚੱਕਰ ਪਿੰਡ ਤੋਂ ਗ੍ਰੰਥੀ ਸਿੰਘ ਡਿਊਟੀ ਕਰਦਾ ਸੀ। ਉਹ ਗ੍ਰੰਥੀ ਸਿੰਘ ਚਲੋ ਆ ਵਾਪਸ ਚੱਕਰ ਨੂੰ ਜਾਣ ਲੱਗਿਆ, ਨਾਲ ਉਹਦਾ ਬਜ਼ੁਰਗ ਪਿੱਛੇ ਬੈਠਾ ਸੀ ਮੋਟਰਸਾਈਕਲ ਤੇ, ਤੇ ਉਹਦੇ ਪਿਓ ਦੀ ਗ੍ਰੰਥੀ ਸਿੰਘ ਦੀ ਲੱਤ ਫੜ ਲਈ ਬਜ਼ੁਰਗ ਦੀ, ਤੇ ਉਹ ਘੱਟੋ ਘੱਟ ਛੇ ਮਹੀਨੇ ਵਿਚਾਰਾ ਮੰਜੇ ਤੇ ਪਿਆ ਰਿਹਾ। ਤਾਂ ਕਰਕੇ ਇਹ ਜ਼ਿਆਦਾ ਬਹੁਤ ਮੰਦਭਾਗੀ ਘਟਨਾ। ਇੱਥੇ ਕਈ ਬੰਦੇ ਉਹ ਸਾਡੇ ਬਾਈ ਬਾ- ਬਾ- ਸਾਡਾ ਬਾ- ਮ- ਬ- ਬਜ਼ੁਰਗ ਬੈਠੇ ਆ, ਉਹਨਾਂ ਨੂੰ ਵੀ ਆ ਸਾਡਾ ਮੁੰਡਾ ਵਿਚਾਰਾ ਲੰਗ ਮਾਰਦਾ ਤੁਰਿਆ ਫਿਰਦਾ। ਕਈ ਬੰਦਿਆਂ ਨੂੰ ਇੱਥੇ ਇਹਨਾਂ ਕੁੱਤਿਆਂ ਦੀ ਪਰੇਸ਼ਾਨੀ ਆ।
ਇਹਨੂੰ ਬੋਲਣਾ ਗਾ। ਮੈਂ ਵੀ ਕਹਿਣਾ ਵੀ ਘਰ
ਔਰ ਖਾਸ ਕਰਕੇ ਵੈਸੇ ਵੀ ਇਹ ਚੀਜ਼ ਜਿਵੇਂ ਕਹਿ ਦਈਏ ਵੀ ਬਹੁਤ ਜ਼ਿਆਦਾ ਅ, ਫਸਲ ਜਿਹੜੀ ਉਹ ਵੀ ਖਰਾਬ ਹੁੰਦੀ ਆ।
ਮੈਂਬਰ ਸਾਹਿਬ ਬੋਲਣਾ ਕੁਝ? ਨਹੀਂ ਨਹੀਂ, ਕੋਈ ਨਹੀਂ, ਬੋਲੂਗਾ
ਔਰ ਦੂਸਰੀ ਗੱਲ ਇਹ ਜਿਹੜਾ ਮੇਨ ਲੋਕਾਂ ਦਾ ਅ, ਅੰਗ ਰੱਖਿਆ ਕੇ ਲਈ ਇਹ ਬਹੁਤ ਮਾੜੀ ਜਿਹੀ ਉਹ ਗੱਲ ਆ। ਇਸ ਲਈ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇਹਨੂੰ ਜ਼ਰੂਰ ਲੋਕਾਂ ਦੀ ਸੇਫਟੀ ਲਈ, ਸਿਹਤ ਲਈ ਖਿਆਲ ਰੱਖਦੇ ਹੋਏ ਇਸ ਨੂੰ ਸਾਈਡ ਤੇ ਕੀਤਾ ਜਾਵੇ ਜਾਂ ਇਹਦਾ ਕੋਈ ਯੋਗ ਪ੍ਰਬੰਧ ਕੀਤਾ ਜਾਵੇ।
ਕੱਟ ਕੱਟ ਕੇ
ਬਹੁਤ ਬਹੁਤ ਧੰਨਵਾਦ ਜੀ।
ਇੱਧਰ।
ਕੋਈ ਗੱਲ ਸੁਣਾਵਾਂਗੇ ਜਿਵੇਂ ਇਹ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਾਮਾਂ, ਜ਼ਿਲ੍ਹਾ ਮੋਗਾ, ਹਲਕਾ ਨਿਹਾਲ ਸਿੰਘ ਵਾਲਾ, ਜੋ ਕਿ ਰਾਮਾਂ ਪਿੰਡ ਆ, ਗੁਰੂ ਗੋਬਿੰਦ ਸਿੰਘ ਮਾਰਗ ਜੀ ਦਾ ਜੋ ਲੰਘ ਰਿਹਾ ਰੋਡ, ਉਸ ਦੇ ਉੱਪਰ ਇੱਕ ਹੱਡਾ ਰੋੜੀ ਆ। ਹੱਡਾ ਰੋੜੀ ਦੀ ਸਮੱਸਿਆ ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਜੋ ਕਿ ਇੱਥੋਂ ਮੁਰਦਾ ਪਸ਼ੂ ਦੀ ਹ- ਖੱਲ ਲਾਹੀ ਜਾਂਦੀ ਸੀ, ਉਸ ਨੂੰ ਵੇਚਿਆ ਜਾਂਦਾ ਸੀ। ਜਦੋਂ ਦੀ ਸਰਕਾਰਾਂ ਨੇ ਮੁਰਦਾ ਦਾ ਪੋਸ ਵੇਚਣਾ ਬੰਦ ਹੋ ਗਿਆ, ਉਸ ਤੋਂ ਬਾਅਦ ਮੁਸ਼ਕਲ ਇਹ ਆ ਗਈ ਕੋਈ ਪਿੰਡ ਦੇ ਵਿੱਚ ਨਾ ਤਾਂ ਕੋਈ ਮੁਰਦਾ ਪਸ਼ੂ ਚੱਕਦਾ ਗਾ, ਜੇ ਕੋਈ ਚੱਕਦਾ ਤਾਂ ਉਹਦੇ ਪੈਸੇ ਲੈਂਦਾ। ਇਸ ਕਰਕੇ ਜ਼ਿਮੀਂਦਾਰ ਭਰਾ ਫਿਰ ਆਪ ਹੀ ਆਪਦੇ ਸਾਧਨ ਤੇ ਕੋਈ ਛੱਡਣ ਆਉਂਦਾ ਇੱਥੇ, ਉਹ ਬਾਹਰ ਹੀ ਛੱਡ ਕੇ ਚਲੇ ਜਾਂਦੇ ਆ, ਸੁੱਟ ਕੇ ਚਲੇ ਜਾਂਦੇ ਆ। ਇਹ ਪਿੰਡ ਲਈ ਪੂਰੀ ਸਮੱਸਿਆ। ਇੱਥੇ ਕੁੱਤੇ ਬਹੁਤ ਜ਼ਿਆਦਾ ਵਧੇ ਹੋਏ ਆ ਅਤੇ ਨਾਲ ਹੀ ਬਜ਼ੁਰਗਾਂ ਨੂੰ ਵੀ ਕੁੱਤੇ ਪੈਂਦੇ ਆ, ਬੀਬੀਆਂ ਭੈਣਾਂ ਸੈਰ ਲਈ ਜਾਂਦੀਆਂ ਉਹਨਾਂ ਨੂੰ ਵੀ ਪੈਂਦੇ ਆ। ਅਸੀਂ ਮੰਗ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਐਮਐਲਏ ਸਾਹਿਬ ਤੋਂ ਵੀ, ਪ੍ਰਸ਼ਾਸਨ ਤੋਂ ਵੀ, ਐਸਡੀਐਮ ਨਿਹਾਲ ਸਿੰਘ ਵਾਲਾ ਤੋਂ ਵੀ। ਪੁਰਜੋਰ ਅਪੀਲ ਆ ਸਾਰੇ ਨਗਰ ਨਿਵਾਸੀਆਂ ਦੀ, ਗ੍ਰਾਮ ਪੰਚਾਇਤ ਸਰਪੰਚ ਜਰਨੈਲ ਸਿੰਘ ਜੀ ਰਾਮਾ, ਅਮਨ ਸਿੰਘ ਜੀ ਪ੍ਰਧਾਨ, ਜਗਦੇਵ ਸਿੰਘ ਜੀ ਸੁਸਾਇਟੀ ਪ੍ਰਧਾਨ ਅਤੇ ਜਿੰਨੇ ਵੀ ਇਧਰ ਬਾਈ ਮਲਕੀਤ ਸਿੰਘ ਜੀ, ਬਾਈ ਨਾਹਰ ਸਿੰਘ ਜੀ, ਪੈਟਰੋਲ ਪੰਪ ਵਾਲੇ ਵੀਰ ਸਵਰਨ ਸਿੰਘ ਜੀ, ਜੋ ਸਮੱਸਿਆ ਕੋਈ ਇਹਨਾਂ ਦੀ ਨਹੀਂ ਇਕੱਲਿਆਂ ਦੀ, ਕਈ ਵੀਰਾਂ ਨੂੰ ਹੁੰਦਾ ਵੀ ਇਹ ਕਹਿੰਦੀ ਖੇਤਾਂ ਵਾਲੇ ਜਾਂ ਘਰਾਂ ਵਾਲੇ ਕਹਿ ਰਹੇ ਆ, ਘਰ ਇਹ ਪੂਰੇ ਪਿੰਡ ਦੀ ਸਮੱਸਿਆ, ਰਾਹਗੀਰਾਂ ਦੀ ਸਮੱਸਿਆ। ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਅਸੀਂ ਇਸ ਪੂਰੀ ਗ੍ਰਾਮ ਪੰਚਾਇਤ ਜਗ੍ਹਾ ਦੇਣ ਨੂੰ ਵੀ ਤਿਆਰ ਆ। ਪੰਚਾਇਤ ਦੀ ਪੈਲੀ ਪਈ ਆ, ਅਸੀਂ ਉਧਰ ਸ਼ਿਫਟ ਕੀਤੀ ਜਾਵੇ, ਉਹ ਪੰਚਾਇਤ ਦੀ ਜਗ੍ਹਾ ਵੀ ਦੇਣ ਨੂੰ ਤਿਆਰ ਆ। ਇਸ ਕਰਕੇ ਸਾਡੀ ਬੇਨਤੀ ਆ ਸਰਦਾਰ ਮਨਜੀਤ ਸਿੰਘ ਐਮਐਲਏ ਸਾਹਿਬ, ਐਸਡੀਐਮ ਸਾਹਿਬ ਅਤੇ ਹੋਰ ਵੀ ਜਿੰਨਾ ਪ੍ਰਸ਼ਾਸਨ ਆ, ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ, ਜੇ ਕਿਸੇ ਬੱਚੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਫਿਰ ਉਸ ਦਾ ਖੁਦ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਬਹੁਤ ਟਾਈਮ ਦੇ ਗੁਹਾਰਾਂ ਲਾ ਰਹੇ ਹਾਂ, ਬੇਨਤੀਆਂ ਕਰ ਰਹੇ ਹਾਂ। ਸੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਾ। ਇਧਰ ਹਾਲਾਤ ਦੇਖ ਲੈਣ ਵੀਰ, ਜੋ ਕਿ ਅੰਦਰ ਮੁਰਦਾ ਪਸ਼ੂ ਸੁੱਟੇ ਹੋਏ ਆ, ਕਿਸੇ ਦਾ ਪੋਸ਼ ਨਹੀਂ ਲਾਇਆ ਵਾ, ਕਿਉਂਕਿ ਪੋਸ਼ ਵੇਚਦਾ ਨਹੀਂ। ਇਹ ਸਮੱਸਿਆ ਹੈਗੀ ਜ਼ਿਆਦਾ ਤੇ ਸੜੇ ਹਾਲ ਪਿੰਡ ਦੇ ਵਿੱਚ ਮਹਾਮਾਰੀ ਬਿਮਾਰੀ ਫੈਲਣ ਦਾ ਵੀ ਡਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।